ਅਕਸਰ ਵਰਕਰ ਨੂੰ ਕਦੋਂ ਖੁਸ਼ੀ ਹੁੰਦੀ ਆ? ਜਦੋਂ ਉਹਦੀ ਪਾਰਟੀ ਬਾਂਹ ਫੜ ਲੈਂਦੀ ਹੈ। ਦੋ ਹਜ਼ਾਰ ਤੇਰਾਂ ਬਾਰਾਂ ਤੋਂ ਮੈਂ ਅੰਨਾ ਮੂਵਮੈਂਟ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੀ ਸੇਵਾ ਨਿਰਸਵਾਰਥ ਕੀਤੀ ਹੈ। ਸੋ ਉਹਦਾ ਅੱਜ ਜਿਹੜਾ ਫਲ ਹੈ, ਉਹ ਇਸ ਰੂਪ 'ਚ ਮਿਲਿਆ।
ਬਿਲਕੁਲ ਜੀ, ਜਿਹੜੇ ਵੀ ਇਸ਼ੂ ਸਾਡੇ ਸਾਹਮਣੇ ਆਉਣਗੇ, ਕਿਉਂਕਿ ਹਾਲਾਂਕਿ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ, ਜਦੋਂ ਵੀ ਕੋਈ ਸਾਹਮਣੇ ਆਇਆ ਇਸ਼ੂ ਅਸੀਂ ਉਹਨੂੰ ਰਿਜ਼ੋਲਵ ਕਰਨ ਦੀ ਐਡਮਿਨਿਸਟ੍ਰੇਟਰ ਦੇ ਥਰੂ ਕੋਸ਼ਿਸ਼ ਕੀਤੀ ਹੈ, ਪਰ ਹੁਣ ਕਿਉਂਕਿ ਫੁੱਲ ਟਾਈਮ ਚੇਅਰਮੈਨ ਸਾਡੇ ਇੱਥੇ ਆ ਗਏ ਨੇ ਤਾਂ ਫੁੱਲ ਟਾਈਮ ਕੰਮ ਹੋਣਗੇ।
ਸਭ ਤੋਂ ਵੱਡੀ ਉਦਾਹਰਨ ਆ ਕਿ ਮੈਂ ਇੱਕ ਦਿਵਿਆਂਗ, ਪਝੱਤਰ ਪਰਸੈਂਟ ਦਿਵਿਆਂਗ ਪਰਸਨ ਆ ਮੈਂ, ਤੇ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਆ ਜਿਹਨੇ ਇੱਕ ਦਿਵਿਆਂਗ ਵਿਅਕਤੀ ਨੂੰ ਮਾਰਕੀਟ ਕਮੇਟੀ BHIKHI ਦਾ ਚੇਅਰਮੈਨ ਬਿਨਾਂ ਸਿਫਾਰਸ਼ ਤੋਂ ਲਾਇਆ ਹੋਵੇ।
ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਉਸ ਪਰਮ ਪਿਤਾ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਆਮ ਆਦਮੀ ਪਾਰਟੀ ਦੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਪਾਰਟੀ ਦੀ ਵਫਾਦਾਰੀ ਨਾਲ ਦੇਖਦੇ ਹੋਏ ਅੱਜ ਮੈਨੂੰ ਇਸ ਸੀਟ ਲਈ ਜਿਹੜਾ ਨਾਮਜ਼ਦ ਕੀਤਾ ਹੈਗਾ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਹੈ ਤੇ ਤੁਹਾਡਾ ਵੀ, ਸਮੁੱਚੀ ਜਿਹੜੀ ਪ੍ਰੈਸ, ਸਾਡੇ ਰਾਣਾ ਜੀ ਤੁਸੀਂ ਪਹੁੰਚੇ ਹੋ, ਸਮੁੱਚੀ ਪ੍ਰੈਸ ਉਹਦਾ ਵੀ ਬਹੁਤ ਜੀ ਆਇਆਂ ਨੂੰ ਸਵਾਗਤ ਕਰਦਾ ਹਾਂ। ਬਿਲਕੁਲ ਜੀ, ਦੇਖੋ ਅਕਸਰ ਵਰਕਰ ਨੂੰ ਕਦੋਂ ਖੁਸ਼ੀ ਹੁੰਦੀ ਆ? ਜਦੋਂ ਉਹਦੀ ਪਾਰਟੀ ਬਾਂਹ ਫੜ ਲੈਂਦੀ ਹੈ। ਦੋ ਹਜ਼ਾਰ ਤੇਰਾਂ ਬਾਰਾਂ ਤੋਂ ਮੈਂ ਅੰਨਾ ਮੂਵਮੈਂਟ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੀ ਸੇਵਾ ਨਿਰਸਵਾਰਥ ਕੀਤੀ ਹੈ। ਸੋ ਉਹਦਾ ਅੱਜ ਜਿਹੜਾ ਫਲ ਹੈ, ਉਹ ਇਸ ਰੂਪ 'ਚ ਮਿਲਿਆ। ਆਮ ਆਦਮੀ ਪਾਰਟੀ ਜਿਹੜੀ ਚੀਜ਼ ਨਾਲ ਜਾਣੀ ਜਾਂਦੀ ਹੈ ਕਿ ਆਮ ਘਰਾਂ ਦੇ, ਮੈਂ ਕੋਈ ਪ੍ਰਾਈਵੇਟ ਟੀਚਰ ਹੀ ਸੀਗਾ, ਮੈਂ ਪੈਂਚਰਾਂ ਦੀ ਗੱਲ ਲਾ ਲਓ ਜਾਂ ਰਿਕਸ਼ਿਆਂ ਦੀ ਗੱਲ ਲਾ ਲਓ, ਤਾਂ ਉਹਨਾਂ ਵਿੱਚ ਮੈਂ ਉਦਾਹਰਨ ਆ। ਤੇ ਸਭ ਤੋਂ ਵੱਡੀ ਉਦਾਹਰਨ ਆ ਕਿ ਮੈਂ ਇੱਕ ਦਿਵਿਆਂਗ, ਪਝੱਤਰ ਪਰਸੈਂਟ ਦਿਵਿਆਂਗ ਪਰਸਨ ਆ ਮੈਂ, ਤੇ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਆ ਜਿਹਨੇ ਇੱਕ ਦਿਵਿਆਂਗ ਵਿਅਕਤੀ ਨੂੰ ਮਾਰਕੀਟ ਕਮੇਟੀ BHIKHI ਦਾ ਚੇਅਰਮੈਨ ਬਿਨਾਂ ਸਿਫਾਰਸ਼ ਤੋਂ ਲਾਇਆ ਹੋਵੇ। ਸੋ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਮਤਲਬ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਿਫਾਰਸ਼ ਨਹੀਂ, ਇੱਕ ਅਸਲੀ ਜਿਹਦਾ ਮਤਲਬ ਹੱਕ ਬਣਦਾ ਸੀ ਇੱਕ ਵਰਕਰ ਦਾ, ਉਸ ਵਰਕਰ ਨੂੰ, ਇਸ ਨਿਮਾਣੇ ਨੂੰ ਉਹਦਾ ਜਿਹੜਾ ਮਾਣ ਦਿੱਤਾ। ਸੋ ਉਹਦਾ ਬਹੁਤ ਉਹਨਾਂ ਧੰਨਵਾਦ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੇ ਉਮੀਦ ਤਾਂ ਮੈਂ ਤੁਹਾਨੂੰ ਆਪਣੇ ਵੱਲੋਂ ਦਿੰਦਾ ਵੀ ਜਿਹੜਾ ਮੈਂ ਇੱਥੇ ਕੰਮ ਨੇ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ, ਸਾਡੇ ਆੜ੍ਹਤੀ ਭਰਾਵਾਂ ਦੇ, ਸ਼ਹਿਰ ਭਰਾਵਾਂ ਦੇ, ਉਹ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਰੂਲ ਦੇ ਮੁਤਾਬਕ, ਸਰਕਾਰ ਜਿਹੜੀ ਹਦਾਇਤਾਂ ਦੇ ਮੁਤਾਬਕ ਜਿਹੜੀ ਆ, ਉਹ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਉਹਨਾਂ ਨੂੰ ਆਉਣ ਦਿੱਤੀ ਜਾਵੇ। ਅਕਸਰ ਵਰਕਰ ਨੂੰ ਕਦੋਂ ਖੁਸ਼ੀ ਹੁੰਦੀ ਆ? ਜਦੋਂ ਉਹਦੀ ਪਾਰਟੀ ਬਾਂਹ ਫੜ ਲੈਂਦੀ ਹੈ। ਦੋ ਹਜ਼ਾਰ ਤੇਰਾਂ ਬਾਰਾਂ ਤੋਂ ਮੈਂ ਅੰਨਾ ਮੂਵਮੈਂਟ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੀ ਸੇਵਾ ਨਿਰਸਵਾਰਥ ਕੀਤੀ ਹੈ। ਸੋ ਉਹਦਾ ਅੱਜ ਜਿਹੜਾ ਫਲ ਹੈ, ਉਹ ਇਸ ਰੂਪ 'ਚ ਮਿਲਿਆ।
ਬਿਲਕੁਲ ਜੀ, ਜਿਹੜੇ ਵੀ ਇਸ਼ੂ ਸਾਡੇ ਸਾਹਮਣੇ ਆਉਣਗੇ, ਕਿਉਂਕਿ ਹਾਲਾਂਕਿ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ, ਜਦੋਂ ਵੀ ਕੋਈ ਸਾਹਮਣੇ ਆਇਆ ਇਸ਼ੂ ਅਸੀਂ ਉਹਨੂੰ ਰਿਜ਼ੋਲਵ ਕਰਨ ਦੀ ਐਡਮਿਨਿਸਟ੍ਰੇਟਰ ਦੇ ਥਰੂ ਕੋਸ਼ਿਸ਼ ਕੀਤੀ ਹੈ, ਪਰ ਹੁਣ ਕਿਉਂਕਿ ਫੁੱਲ ਟਾਈਮ ਚੇਅਰਮੈਨ ਸਾਡੇ ਇੱਥੇ ਆ ਗਏ ਨੇ ਤਾਂ ਫੁੱਲ ਟਾਈਮ ਕੰਮ ਹੋਣਗੇ।
ਸਭ ਤੋਂ ਵੱਡੀ ਉਦਾਹਰਨ ਆ ਕਿ ਮੈਂ ਇੱਕ ਦਿਵਿਆਂਗ, ਪਝੱਤਰ ਪਰਸੈਂਟ ਦਿਵਿਆਂਗ ਪਰਸਨ ਆ ਮੈਂ, ਤੇ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਆ ਜਿਹਨੇ ਇੱਕ ਦਿਵਿਆਂਗ ਵਿਅਕਤੀ ਨੂੰ ਮਾਰਕੀਟ ਕਮੇਟੀ BHIKHI ਦਾ ਚੇਅਰਮੈਨ ਬਿਨਾਂ ਸਿਫਾਰਸ਼ ਤੋਂ ਲਾਇਆ ਹੋਵੇ।
ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਉਸ ਪਰਮ ਪਿਤਾ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਆਮ ਆਦਮੀ ਪਾਰਟੀ ਦੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਪੰਜਾਬ ਪ੍ਰਧਾਨ ਅਮਰੋੜਾ ਜੀ ਤੇ ਸਾਡੇ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਪਾਰਟੀ ਦੀ ਵਫਾਦਾਰੀ ਨਾਲ ਦੇਖਦੇ ਹੋਏ ਅੱਜ ਮੈਨੂੰ ਇਸ ਸੀਟ ਲਈ ਜਿਹੜਾ ਨਾਮਜ਼ਦ ਕੀਤਾ ਹੈ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਹੈ ਤੇ ਤੁਹਾਡਾ ਵੀ, ਸਮੁੱਚੀ ਜਿਹੜੀ ਪ੍ਰੈਸ ਸਾਡੇ ਰਾਣਾ ਜੀ ਤੁਸੀਂ ਪਹੁੰਚੇ ਹੋ, ਸਮੁੱਚੀ ਪ੍ਰੈਸ ਉਹਦਾ ਵੀ ਬਹੁਤ ਜੀ ਆਇਆਂ ਨੂੰ ਸਵਾਗਤ ਕਰਦਾ ਹਾਂ। ਬਿਲਕੁਲ ਜੀ, ਦੇਖੋ ਅਕਸਰ ਵਰਕਰ ਨੂੰ ਕਦੋਂ ਖੁਸ਼ੀ ਹੁੰਦੀ ਆ? ਜਦੋਂ ਉਹਦੀ ਪਾਰਟੀ ਬਾਂਹ ਫੜ ਲੈਂਦੀ ਹੈ। ਦੋ ਹਜ਼ਾਰ ਤੇਰਾਂ ਬਾਰਾਂ ਤੋਂ ਮੈਂ ਅੰਨਾ ਮੂਵਮੈਂਟ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੀ ਸੇਵਾ ਨਿਰਸਵਾਰਥ ਕੀਤੀ ਹੈ। ਸੋ ਉਹਦਾ ਅੱਜ ਜਿਹੜਾ ਫਲ ਹੈ ਉਹ ਇਸ ਰੂਪ 'ਚ ਮਿਲਿਆ। ਆਮ ਆਦਮੀ ਪਾਰਟੀ ਜਿਹੜੀ ਚੀਜ਼ ਨਾਲ ਜਾਣੀ ਜਾਂਦੀ ਹੈ ਕਿ ਆਮ ਘਰਾਂ ਦੇ, ਮੈਂ ਕੋਈ ਪ੍ਰਾਈਵੇਟ ਟੀਚਰ ਹੀ ਸੀਗਾ, ਮੈਂ ਪੈਂਚਰਾਂ ਦੀ ਗੱਲ ਲਾ ਲਓ ਜਾਂ ਰਿਕਸ਼ਾ ਦੀ ਗੱਲ ਲਾ ਲਓ, ਤਾਂ ਉਹਨਾਂ ਵਿੱਚ ਮੈਂ ਉਦਾਹਰਨ ਆ। ਤੇ ਸਭ ਤੋਂ ਵੱਡੀ ਉਦਾਹਰਨ ਆ ਕਿ ਮੈਂ ਇੱਕ ਦਿਵਿਆਂਗ, ਪਝੱਤਰ ਪਰਸੈਂਟ ਦਿਵਿਆਂਗ ਪਰਸਨ ਆ ਮੈਂ, ਤੇ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਆ ਜਿਹਨੇ ਇੱਕ ਦਿਵਿਆਂਗ ਵਿਅਕਤੀ ਨੂੰ ਮਾਰਕੀਟ ਕਮੇਟੀ BHIKHI ਦਾ ਚੇਅਰਮੈਨ ਬਿਨਾਂ ਸਿਫਾਰਸ਼ ਤੋਂ ਲਾਇਆ ਹੋਵੇ। ਸੋ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਮਤਲਬ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਿਫਾਰਸ਼ ਨਹੀਂ, ਇੱਕ ਅਸਲੀ ਜਿਹਦਾ ਮਤਲਬ ਹੱਕ ਬਣਦਾ ਸੀ ਇੱਕ ਵਰਕਰ ਦਾ, ਉਸ ਵਰਕਰ ਨੂੰ, ਇਸ ਨਿਮਾਣੇ ਨੂੰ ਉਹਦਾ ਜਿਹੜਾ ਮਾਣ ਦਿੱਤਾ। ਸੋ ਉਹਦਾ ਬਹੁਤ ਉਹਨਾਂ ਧੰਨਵਾਦ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੇ ਉਮੀਦ ਤਾਂ ਮੈਂ ਤੁਹਾਨੂੰ ਆਪਣੇ ਵੱਲੋਂ ਦਿੰਦਾ ਵੀ ਜਿਹੜੇ ਮੈਂ ਇੱਥੇ ਕੰਮ ਨੇ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ, ਸਾਡੇ ਆੜ੍ਹਤੀ ਭਰਾਵਾਂ ਦੇ, ਸਾਡੇ ਭਰਾਵਾਂ ਦੇ, ਉਹ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਰੂਲ ਦੇ ਮੁਤਾਬਕ, ਸਰਕਾਰ ਜਿਹੜੀ ਹਦਾਇਤਾਂ ਦੇ ਮੁਤਾਬਕ ਜਿਹੜੀ ਆ, ਉਹ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਉਹਨਾਂ ਨੂੰ ਆਉਣ ਦਿੱਤੀ ਜਾਵੇ।